ਹੈਲੋ ਬੱਚੋ, ਸੋ ਦੇਖੋ ਜੀ, ਸ਼ੀਟ ਨੰਬਰ 2 ਤੇ ਆ ਗਏ ਜੀ ਆਪਾਂ ਤੁਹਾਡੇ ਕੋਲ। ਸੋ ਥੋੜਾ ਜਿਹਾ ਧਿਆਨ ਨਾਲ ਦੇਖੀਏ, ਸ਼ੀਟ ਬੜੀ ਸੌਖੀ ਹੈਗੀ ਹੈ, ਕੋਈ ਬਹੁਤਾ ਰੌਲਾ ਹੈ ਨਹੀਂਗਾ ਆਪਣੇ ਕੋਲ। ਸੋ ਸ਼ੀਟ ਨੰਬਰ 1 ਆਪਾਂ ਕਰ ਲਈ ਸੀਗੀ, 2 ਤੇ ਆਪਾਂ ਆ ਗਏ ਜੀ। ਤੋ ਦੇਖੋ ਜੀ ਫਟਾਫਟ ਕੀ ਕਹਿੰਦਾ ਹੈ। ਕਹਿੰਦਾ ਉਹ ਵਿਅਕਤੀ ਦਾ ਨਾਂ ਦੱਸੋ ਜਿਸ ਨੇ ਸਭ ਤੋਂ ਪਹਿਲਾਂ ਇੱਕ ਸੈਲੀ ਜੀਵ ਵੇਖਿਆ। ਠੀਕ ਹੈ ਜੀ। ਸੋ ਆਹ ਹੈ ਜੀ ਤੁਹਾਡੇ ਕੋਲ ਐਂਟਨ ਵੈਨ ਲਿਊਵੇਨਹਾਕ। ਠੀਕ ਹੈ। ਦਹੀਂ ਵਿੱਚ ਕਿਹੜੇ ਜੀਵਾਣੂ ਹੁੰਦੇ ਨੇ? ਹਰ ਬੰਦੇ ਨੂੰ ਪਤਾ, ਲੈਕਟੋਬੈਸਿਲਸ, ਵੈਰੀ ਇੰਪੋਰਟੈਂਟ ਹੈ, ਪੱਕਾ ਆਉਂਦਾ। ਰਾਈਜ਼ੋਪਸ ਤੇ ਪੈਨਸਿਲੀਨੀਅਮ ਕੀ ਨੇ? ਉੱਲੀਆਂ ਨੇ ਜੀ ਤੁਹਾਡੇ ਕੋਲ। ਠੀਕ ਹੈ। ਪੈਨਸਿਲਿਨ ਦੀ ਖੋਜ ਕਿਹਨੇ ਕੀਤੀ ਸੀ? ਅਲੈਗਜ਼ੈਂਡਰ ਫਲੈਮਿੰਗ ਨੇ। ਠੀਕ ਹੈ। ਕਿਹੜਾ ਸੂਖਮ ਜੀਵ ਹੈ ਜਿਸ ਵਿੱਚ ਕਲੋਰੋਫਿਲ ਮੌਜੂਦ ਹੁੰਦਾ ਹੈ? ਖੁੰਬਾਂ 'ਚ ਨਹੀਂ ਹੁੰਦਾ, ਉੱਲੀਆਂ 'ਚ ਹੁੰਦਾ ਨਹੀਂਗਾ, ਖਿਆਲ ਰੱਖਿਓ, ਕਿਸੇ ਵੀ ਉੱਲੀ 'ਚ ਨਹੀਂ ਹੁੰਦਾ, ਨਾ ਅਮੀਬਾ 'ਚ ਹੁੰਦਾ, ਇਹਦੇ 'ਚ ਹੀ ਹੋਏਗਾ ਫਿਰ ਤੁਹਾਡੇ ਕੋਲ। ਠੀਕ ਹੈ। ਇਹ ਐਲਗੀ ਟਾਈਪ ਚੀਪ ਹੁੰਦੀ ਹੈ, ਜਿਹੜੇ ਹੈਗੇ ਕਲਾਮਾਈਡੋਨੋਮਾਸ, ਠੀਕ ਹੈ, ਡੋਮੋਨਾਸ। ਤਾਂ ਇਹ ਜਿਹੜੀ ਚੀਜ਼ ਹੈ ਇਹ ਐਲਗੀ ਟਾਈਪ ਹੁੰਦੀ ਹੈ ਕੋਈ, ਇਹਦੇ ਵਿੱਚ ਜ਼ਰੂਰ ਹੁੰਦਾ। ਡੈਸ਼ ਵਿੱਚ ਜੰਤੂਆਂ ਅਤੇ ਪੌਦਿਆਂ ਦੇ ਦੋਨੋਂ ਗੁਣ ਹੁੰਦੇ ਹਨ, ਯੁਗਲੀਨਾ 'ਚ ਹੁੰਦੇ ਆ ਜੀ ਸਭ ਤੋਂ। ਸਭ ਤੋਂ ਪਹਿਲਾਂ ਵਿਸ਼ਾਣੂ ਦੀ ਖੋਜ 1935 ਵਿੱਚ, 1935 'ਚ ਵਿਸ਼ਾਣੂ ਦੀ ਖੋਜ ਕਿਹਨੇ ਕੀਤੀ ਸੀਗੀ ਤੁਹਾਡੇ? ਸਭ ਤੋਂ ਪਹਿਲਾਂ ਵਿਸ਼ਾਣੂ ਦੀ ਖੋਜ, ਇਸ ਵਿਸ਼ਾਣੂ ਦਾ ਨਾਂ ਦੱਸਣਾ। ਠੀਕ ਹੈ ਜੀ। ਸੋ ਇਸ ਵਿਸ਼ਾਣੂ ਦਾ ਨਾਂ ਸੀਗਾ ਤੰਬਾਕੂ ਵਾਲਾ ਹੈਗਾ, ਤੰਬਾਕੂ ਮੋਜ਼ੈਕ ਵਿਸ਼ਾਣੂ। ਔਰ ਇਹ ਲੱਭਿਆ ਕਿਹਨੇ ਸੀ? ਵਿਸ਼ਾਣੂ ਦੀ ਖੋਜ ਕਿਸਨੇ ਕੀਤੀ ਸੀਗੀ? ਠੀਕ ਹੈ ਜੀ। ਤਾਂ ਇਹ ਹੈਗਾ ਤੁਹਾਡੇ ਕੋਲ ਵੈਂਡੈਲ ਸਟੈਨਲੀ। ਠੀਕ ਹੋ ਗਿਆ ਜੀ। ਸੋ ਇਹ ਚੀਜ਼ ਹੋ ਗਈ ਜੀ। ਹੇਠ ਲਿਖਿਆਂ ਵਿੱਚੋਂ ਕਿਹੜੇ ਸੂਖਮ ਜੀਵ ਨਾਈਟ੍ਰੋਜਨ ਦਾ ਸੰਤੁਲਨ ਬਣਾ ਕੇ, ਤੋਂ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੁੰਦੇ ਨੇ। ਸੋ ਜੀਵਾਣੂ, ਬੈਕਟੀਰੀਆ ਜੀਵਾਣੂ, ਵਿਸ਼ਾਣੂ ਵਾਇਰਸ ਹੁੰਦਾ, ਉੱਲੀ ਫੰਜਾਈ ਹੁੰਦੀ ਹੈ, ਪ੍ਰੋਟੋਜ਼ੋਆ, ਤੋਂ ਜੀਵਾਣੂ ਟਿਕ ਕਰ ਲੈਣਾ ਹੈਗਾ। ਜਦੋਂ ਆਟੇ ਦੇ ਵਿੱਚ ਖਮੀਰ ਮਿਲਾ ਕੇ ਰੱਖਿਆ ਜਾਂਦਾ ਹੈ ਤਾਂ ਆਟਾ ਕਿਉਂ ਫੁੱਲ ਜਾਂਦਾ? ਕਾਰਬਨ ਡਾਈਆਕਸਾਈਡ ਪੈਦਾ ਹੋਣ ਕਰਕੇ ਫੁੱਲ ਜਾਂਦਾ ਹੈਗਾ ਤੁਹਾਡੇ ਕੋਲ। ਸੋ ਕਾਰਬਨ ਡਾਈਆਕਸਾਈਡ ਪੈਦਾ ਹੋਣ ਕਰਕੇ ਫੁੱਲ ਜਾਂਦਾ। ਤਾਂ ਆਹ ਵਾਲੀ ਚੀਜ਼ ਹੈ ਜਿਹੜੀ ਸਾਡੀ, ਠੀਕ ਹੈ, ਇਹ ਆਪਾਂ ਨੇ ਕਰ ਦਿੱਤੀ। ਠੀਕ ਹੈ ਜੀ। ਜਦੋਂ ਅੰਗੂਰ ਦੇ ਰਸ ਵਿੱਚ ਖਮੀਰ ਮਿਲਾ ਦਿੱਤਾ ਜਾਂਦਾ, ਕਿਸੇ 'ਚ ਵੀ ਖਮੀਰ ਮਿਲਾਓਗੇ ਤਾਂ ਖਮੀਰਣੇ ਹੋਣੀ ਹੈ ਤੁਹਾਡੇ ਕੋਲ, ਫਰੂਟ ਜੂਸ 'ਚ ਕਿਸੇ 'ਚ ਵੀ ਮਿਲਾਓਗੇ। ਜੀਵਾਣੂ ਦੁਆਰਾ ਰਸਾ ਕੀਤੇ ਉਹ ਐਂਜ਼ਾਈਮ ਦਾ ਨਾਂ ਦੱਸੋ ਜੋ ਸਣ ਦੇ ਰੇਸ਼ਿਆਂ ਨੂੰ ਅਪਗਲਣ, ਠੀਕ ਹੈ, ਰੈਟਲਿੰਗ ਆਫ ਫਾਈਬਰ ਕਹਿੰਦੇ ਆ, ਤਾਂ ਅਮਾਈਲੇਜ਼ ਹੁੰਦਾ ਜੀ ਇਹ ਤੁਹਾਡੇ ਕੋਲ। ਸੋ ਅੱਗੇ ਚੱਲੀਏ ਜੀ। ਬਿਮਾਰੀ ਪੈਦਾ ਕਰਨ ਵਾਲੇ ਸੂਖਮ ਜੀਵਾਂ ਨੂੰ ਕੀ ਕਹਿੰਦੇ ਹਨ? ਬਿਮਾਰੀ ਪੈਦਾ ਕਰਨ ਵਾਲੇ ਸੂਖਮ ਜੀਵਾਂ ਨੂੰ ਕੀ ਕਹਿੰਦੇ ਹਨ? ਠੀਕ ਹੈ ਜੀ। ਸੋ ਰੋਗਜਨਕ ਕਹਿੰਦੇ ਆ ਜੀ ਬਿਮਾਰੀ ਪੈਦਾ ਕਰਨ ਵਾਲੇ ਸੂਖਮ ਜੀਵਾਂ ਨੂੰ। ਠੀਕ ਹੋ ਗਿਆ ਜੀ ਤੁਹਾਡੇ ਕੋਲ। ਸੋ ਕਹਿੰਦਾ ਜਿਹੜਾ ਐਂਜ਼ਾਈਮ ਹੈ, ਘਾਹ ਖਾਣ ਵਾਲੇ ਜੰਤੂਆਂ ਦੇ ਵਿੱਚ ਕਿਹੜਾ ਐਂਜ਼ਾਈਮ ਹੈਗਾ ਜਿਹੜਾ ਸੈਲੂਲੋਜ਼ ਪਾਚਨ ਵਿੱਚ ਮਦਦ ਕਰਦਾ ਹੈ? ਠੀਕ ਹੈ ਜੀ। ਸੋ ਸੈਲੂਲੋਜ਼ ਪਾਚਨ 'ਚ ਮਦਦ ਕਰਨ ਲਈ ਆਹ ਵਾਲਾ ਮਾਈਲੇਜ਼ ਸੀ ਨਾ, ਇਹ ਚ ਆਏ ਸੈਲੂਲੇਜ਼। ਠੀਕ ਹੈ। ਦਿੱਤੇ ਹੋਏ ਸੂਖਮ ਜੀਵ ਦੀ ਪਹਿਚਾਣ ਕਰੋ। ਠੀਕ ਹੈ। ਤਾਂ ਪੈਰਾਮੀਸ਼ੀਅਮ ਇਦਾਂ ਦਾ ਹੁੰਦਾ ਜੀ ਤੁਹਾਡੇ ਕੋਲ।
ਠੀਕ ਹੈ। ਇਹਨਾਂ ਵਿੱਚੋਂ ਕਿਸ ਨੂੰ ਸਪਸ਼ਟ ਰੂਪ ਵਿੱਚ ਸੰਜੀਵ ਜਾਂ ਨਿਰਜੀਵ ਨਹੀਂ ਕਿਹਾ ਜਾ ਸਕਦਾ? ਸੋ ਵਿਸ਼ਾਣੂ ਨੂੰ ਸਪਸ਼ਟ ਰੂਪ ਵਿੱਚ ਨਾ ਸੰਜੀਵ ਕਹਿ ਸਕਦੇ ਹਾਂ, ਨਾ ਨਿਰਜੀਵ ਕਹਿ ਸਕਦੇ ਹਾਂ, ਠੀਕ ਹੈ ਜੀ। ਸੋ ਬਹੁਤ ਜ਼ਿਆਦਾ ਟਾਈਮ ਨਹੀਂ ਲਿਆ ਜੀ ਆਪਾਂ, ਫਟਾਫਟ ਪ੍ਰੈਕਟਿਸ ਸ਼ੀਟ ਆਪਣੀ ਕਰਤੀ ਜੀ। ਸੋ ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੁਹਾਡੇ ਪਾਸ, ਠੀਕ ਹੈ। ਬਾਕੀ ਆਪਣੇ ਸਾਥੀਆਂ ਨੂੰ ਸ਼ੇਅਰ ਕਰ ਦਿਓ। Thank you.